ਪੂਰੇ ਭਾਰਤ ਵਿੱਚ ਗੁਰੂ ਪੂਜਾ ਉਤਸਵ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸੇ ਤਹਿਤ ਹੀ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਚੌਂਕ ਕਰਮੋ ਦਿਉੜੀ ਵਿਖੇ ਗੁਰੂ ਪੂਜਾ ਦਾ ਦਿਹਾੜਾ ਸ਼ਰਧਾ ਭਾਵਨਾ ਨਾਲ ਮਹੰਤ ਸ਼੍ਰੀ ਅਨੰਦਦਾਸ ਜੀ ਮਹਾਰਾਜ ਦੀ ਅਗਵਾਈ ਵਿੱਚ ਮਨਾਇਆ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੰਦਿਰ ਵਿਖੇ ਮੱਥਾ ਟੇਕਿਆ ਤੇ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਮੰਦਿਰ ਨੂੰ ਫੁੱਲਾਂ, ਕਲੀਆਂ ਨਾਲ ਮੰਦਿਰ ਨੂੰ ਸਜਾਇਆ ਗਿਆ। ਗੱਲਬਾਤ ਕਰਦਿਆਂ ਹੋਇਆਂ ਸੰਗਤਾਂ ਨੇ ਆਖਿਆ ਕਿ ਅੱਜ ਦੇ ਦਿਹਾੜੇ ਉਹਨਾਂ ਨੇ ਜਿੱਥੇ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ, ਉੱਥੇ ਹੀ ਭਾਰਤ ਦੇਸ਼ ਦੀ ਸੁੱਖ ਸ਼ਾਂਤੀ ਦੀ ਅਰਦਾਸ ਵੀ ਕੀਤੀ ਹੈ।
प्राचीन परंपरा सनातन धर्म की जो चली आ रही है, उसमें गुरु पूजा का बड़ा महत्व होता है। व्यास पूजा है आज दिन। आज के दिन गद्दी बाबा लाल दयाल जी चौक कर्मा ड्योढ़ी, ये बाबा लाल जी की बाईस गद्दियों में एक गद्दी है। पाँच सौ वर्ष वर्ष पुरानी गद्दी है। यहाँ पर सनातन धर्म के हर त्यौहार बड़ी धूमधाम से मनाए जाते हैं, जिस तरह रामनवमी है, कृष्ण जन्माष्टमी है, व्यास पूजा है, अन्य कई उत्सव हैं, सब इस गद्दी बाबा लाल जी में मनाए जाते हैं। आज सवेरे सात बजे से ही व्यास पूजा का उत्सव मनाया जा रहा है, जो देर रात तक चलता रहेगा।
ਸ਼੍ਰੀ ਬਾਬਾ ਲਾਲ ਜੀ ਮੰਦਿਰ ਸੰਤੋਖਸਰ ਦੇ ਵਿੱਚ ਗੁਰੂ ਪੂਜਾ ਦਾ ਮਹੋਤਸਵ ਬੜੇ ਹਰਸ਼ੋੱਲਾਸ ਨਾਲ ਮਨਾਇਆ ਜਾ ਰਿਹਾ। ਅੱਜ ਦੇ ਦਿਨ ਹਰ ਕੋਈ ਆਪਣੇ ਗੁਰੂਆਂ ਦੀ ਪੂਜਾ ਕਰਨ ਵਾਸਤੇ ਆਪਣੇ ਗੁਰੂਆਂ ਦੇ ਦਰਸ਼ਨ ਕਰਨ ਆਉਂਦਾ ਤੇ ਉਹਨਾਂ ਦੇ ਅੱਗੇ ਨਤਮਸਤਕ ਹੁੰਦਾ।
ਅੱਜ ਗੱਦੀ ਸ਼੍ਰੀ ਬਾਬਾ ਲਾਲ ਜੀ ਕਰਮੋ ਡਿਉਢੀ ਅੰਮ੍ਰਿਤਸਰ ਦੇ ਵਿੱਚ ਗੁਰੂ ਪੂਰਨਿਮਾ ਦੇ ਉਪਲਕਸ਼ ਦੇ ਵਿੱਚ ਪੂਰਾ ਆਯੋਜਨ ਹਰਸ਼ ਉਲਾਸ ਨਾਲ ਮਨਾਇਆ ਜਾ ਰਿਹਾ। ਲੰਗਰ ਭੰਡਾਰੇ ਦੀ ਵੀ ਸ- ਸੰਪੂਰਨ ਰੂਪ ਨਾਲ ਚੱਲ ਰਿਹਾ। ਇਸ ਇਸ ਪਾਵਨ ਪਰਵ ਦੇ ਉੱਪਰ ਸਤਿਗੁਰੂ ਦੇਵ ਮਹਾਰਾਜ ਦੀ ਪੂਜਾ ਅਰਚਨਾ ਕੀਤੀ ਜਾ ਰਹੀ ਹੈ।
आज व्यास पूजा गुरु पूर्णिमा महोत्सव ठाकुर द्वारा गद्दी श्री बाबा लाल जी संतोख सरधाम कर्मडोड़ी में पीठाधीश्वर परम पूजनीय परम आदरणीय प्रातः सम्मानीय सदगुरुदेव महाराज महंत श्री अनंत दास जी महाराज जी पावन सानिध्य में मनाया जा रहा है और पूज्य गुरुदेव आसन पे विराजमान होकर सबकी झोलियां भर रहे हैं।
ਸੰਤੋਖਸਰ ਬਾਬਾ ਲਾਲ ਜੀ ਦਾ ਮੰਦਿਰ ਹੈ। ਇੱਥੇ ਸੰਗਤਾਂ ਅੱਜ ਖੂਬ ਧੂਮ ਧਮਾਕੇ ਸਾਰੀਆਂ ਪਹੁੰਚੀਆਂ ਹੋਈਆਂ, ਖੂਬ ਰੌਣਕਾਂ ਵੈ, ਮੰਦਿਰ ਬਹੁਤ ਸਜਿਆ ਹੋਇਆ ਵੈ। ਇੱਥੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਵੈ ਤੇ ਸੇਵਕ ਆਪਣੀਆਂ ਆਪਣੀਆਂ ਹਾਜ਼ਰੀਆਂ ਬਹੁਤ ਅੱਛੀਆਂ ਅੱਛੀਆਂ ਸੇਵਾ ਲਗਾ ਰਹੇ ਹੈ।
ਅੱਜ ਅਸੀਂ ਆਪਣੀ ਸ਼੍ਰੀ ਗੁਰੂ ਮਹਾਰਾਜ ਜੀ ਨੂੰ, ਆਪਣੇ ਮਹਾਰਾਜ ਜੀ ਕੋਲ ਆਸ਼ੀਰਵਾਦ ਲੈਣ ਆਏ ਆ ਔਰ ਸੁਖ ਸ਼ਾਂਤੀ ਦੀ ਪ੍ਰਾਰਥਨਾ ਕਰਨ ਲਈ ਆਏ ਆ ਸਰਬੱਤ ਦੇ ਭਲੇ ਲਈ। ਬਹੁਤ ਰੌਣਕ ਹੈ, ਬਹੁਤ ਸਜਿਆ ਹੈ ਦਰਬਾਰ ਸ਼੍ਰੀ ਸਤਿਗੁਰੂ ਬਾਬਾ ਲਾਲ ਜੀ ਦਾ। ਬਹੁਤ ਬਹੁਤ ਰੌਣਕਾਂ ਨੇ, ਸੰਗਤ ਪੂਰੇ ਝੂਮ ਕੇ ਨਾਚ ਗਾ ਰਹੀ ਹੈ।
ਮਹੰਤ ਅਨੰਤ ਦਾਸ ਜੀ ਦੀ ਅਗਵਾਈ ਵਿੱਚ ਗੱਦੀ ਸ਼੍ਰੀ ਬਾਬਾ ਲਾਲ ਚੌਕ ਕਰਮੋ ਡਿਉਢੀ ਵਿਖੇ ਗੁਰੂ ਪੂਜਾ ਦਾ ਉਤਸਵ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੰਦਿਰ ਵਿਖੇ ਮੱਥਾ ਟੇਕਿਆ ਅਤੇ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। Amritsar Fastway khabarnama ਲਈ ਰਕੇਸ਼ ਕੁਮਾਰ।